ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤੇ ਉਧਰੇ ਸੁਨਤੇ ਉਧਰੇ, ਬਿਨਸੇ ਪਾਪ ਘਨੇਰੇ। ਪਸ਼ੂ ਪਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸ਼ਰਣਾਈ, ਸਦਾ ਸਦਾ ਬਲਿਹਾਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇਹ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਨਾਵਾਂ। ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾਂ ਗਾਫਲ ਸੋਇਆ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨ ਹੋਇਆ। ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾਂ ਗਾਫਲ ਸੋਇਆ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨ ਹੋਇਆ।
ਰਹਾਉ। ਮਾਤ ਪਿਤਾ ਸੁਤ ਬੰਧ ਜਨ ਹਿਤ ਜਾ ਸਿਉ ਕੀਨਾ। ਜੀਉ ਛੁਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਜੀਵਤ ਲਉ ਵਿਵਹਾਰ ਹੈ ਜਗ ਕੋ ਤੁਮ ਜਾਨੋ। ਨਾਨਕ ਹਰਿ ਗੁਣ ਗਾਏ ਲੈ ਸਭ ਸੁਫਨ ਸਮਾਨੋ। ਜੀਵਤ ਲਉ ਵਿਵਹਾਰ ਹੈ ਜਗ ਕੋ ਤੁਮ ਜਾਨੋ। ਨਾਨਕ ਹਰਿ ਗੁਣ ਗਾਏ ਲੈ ਸਭ ਸੁਫਨ ਸਮਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 726 ਤੇ 727 ਅੰਗ ਦੇ ਉੱਤੇ ਸੁਭਾਏਮਾਨ ਤਿਲੰਗ ਮਹੱਲਾ ਨਾਵਾ, ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਅੱਜ ਦੇ ਸ਼ਬਦ ਰਾਹੀਂ ਸਾਨੂੰ ਕੀ ਸਮਝਾਉਣਾ ਚਾਹੁੰਦੇ ਐ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਜਿਹੜਾ ਸਰੀਰ ਹੈ ਨਾ, ਕਹਿੰਦੇ ਇਹਨੇ ਇੱਕ ਦਿਨ ਬਿਨਸ ਜਾਣਾ ਹੈ। ਇਹਨੂੰ ਬਿਨਸਣ ਤੋਂ ਪਹਿਲਾਂ ਪਹਿਲਾਂ ਪਰਮਾਤਮਾ ਦੇ ਨਾਲ ਜੁੜੀਏ, ਪਰਮਾਤਮਾ ਦੀ ਗੱਲ ਕਰੀਏ, ਉਸ ਵਾਹਿਗੁਰੂ ਨੂੰ ਸਮਝੀਏ ਕਿ ਉਹ ਵਾਹਿਗੁਰੂ ਹੈ ਕੀ ਚੀਜ਼, ਉਹਦੇ ਨਾਲ ਕਹਿੰਦੇ ਜੁੜਨ ਦੀ ਕੋਸ਼ਿਸ਼ ਕਰੀਏ। ਜਿਸ ਦਿਨ ਕਹਿੰਦੇ ਸਰੀਰ ਦੇ ਵਿੱਚੋਂ ਜਿੰਦ ਨਿਕਲ ਗਈ, ਉਹਦੇ ਤੇ ਸਕੀ ਸੰਬੰਧੀਆਂ ਨੇ ਵੀ ਅੱਗ ਦੇ ਵਿੱਚ ਧਰ ਕੇ ਫੂਕ ਕੇ ਆ ਜਾਣਾ। ਪਰ ਅੱਜ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾ ਗਾਫਲ ਸੋਇਆ। ਗਾਫਲ ਕਹਿੰਦੇ ਆ ਬੇਸਮਝ ਨੂੰ, ਬੇਪਰਵਾਹ ਬੰਦੇ ਨੂੰ, ਲਾਪਰਵਾਹ ਬੰਦੇ ਨੂੰ। ਕਹਿੰਦੇ ਕਿਉਂ ਸੁੱਤਾ ਪਿਆ, ਭਾਵ ਕਿ ਮਨ ਕਰਕੇ ਸੁੱਤਾ ਪਿਆ ਹੂੰ ਤੇ ਅਸੀਂ ਤੁਰੇ ਫਿਰਦੇ ਆ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮਨ ਕਰਕੇ ਜਾਗ, ਕਿਉਂ ਸੁੱਤਾ ਪਿਆ? ਭਾਵ ਕਿ ਮਨ ਕਰਕੇ ਗੁਰਬਾਣੀ ਦੇ ਲੜ ਲੱਗ, ਗੁਰਬਾਣੀ ਨੂੰ ਪੜ੍ਹ, ਗੁਰਬਾਣੀ ਦੇ ਵਿੱਚੋਂ ਸਮਝ ਲੈ, ਤੈਨੂੰ ਜੀਵਨ ਦੀ ਜਾਚ ਮਿਲੂਗੀ। ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ ਸਾਨੂੰ ਜਿਉਣ ਦਾ ਢੰਗ ਮਿਲ ਜਾਂਦਾ, ਸਾਨੂੰ ਜਿਉਣ ਦਾ ਚੱਜ ਮਿਲ ਜਾਂਦਾ। ਜਾਗ ਲੇਹੁ ਰੇ ਮਨਾ ਜਾਗ ਲੇਹੁ ਕਹਾਂ ਗਾਫਲ ਸੋਇਆ। ਕਹਿੰਦੇ ਕਿਉਂ ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਪਿਆ ਮਨ ਕਰਕੇ? ਕਹਿੰਦੇ ਇੱਕ ਦਿਨ ਉਹ ਵੀ ਆ ਜਾਣਾ ਜਿੱਦੇ ਤੂੰ ਸਰੀਰ ਕਰਕੇ ਵੀ ਫਿਰ ਸੌਂ ਜਾਣਾ, ਫਿਰ ਕਿਸੇ ਨੇ ਉਠਾਉਣਾ ਨਹੀਂ। ਕਹਿੰਦੇ ਹੁਣ ਤੇਰੇ ਕੋਲੇ ਮੌਕਾ, ਹੁਣ ਉੱਠ ਖੜ। ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਕਹਿੰਦੇ ਜਿਹੜੇ ਸਰੀਰਾਂ ਦੇ ਨਾਲ ਪਿਆਰ ਕਰਦਾ ਨਾ, ਕਹਿੰਦੇ ਆ ਸਰੀਰ ਬੰਦੇ ਦਾ ਆਪਣਾ ਹੁੰਦਾ, ਦੂਜਿਆਂ ਦੀ ਤੇ ਗੱਲ ਹੀ ਛੱਡੋ। ਕਹਿੰਦੇ ਜੋ ਤਨ ਉਪਜਿਆ ਸੰਗ ਹੀ, ਕਹਿੰਦੇ ਜਿੱਦੇ ਜਨਮ ਹੋਇਆ ਉਹਦੇ ਸਰੀਰ ਮਿਲਿਆ ਤੈਨੂੰ, ਕਹਿੰਦੇ ਸਰੀਰ ਵੀ ਤੇਰਾ ਨਹੀਂ ਹੋਣਾ। ਗੁਰੂ ਸਾਹਿਬ ਨੂੰ ਪੁੱਛਿਆ ਕਿਉਂ ਜੀ, ਸਰੀਰ ਤੇ ਮੇਰਾ ਆਪਣਾ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ ਆ ਕਿ ਚੱਬਣ ਚੱਲਣ ਰਤਨ ਸੇ ਸੁਣੀਅਰ ਵਹਿ ਗਏ, ਫੇੜੇ ਮੋਤੀ ਧਾਹਾ ਸੇ ਜਾਨੀ ਚੱਲ ਗਏ। ਕਹਿੰਦੇ ਜਿਹੜੇ ਸਰੀਰ ਦੀ ਗੱਲ ਕਰਦਾ, ਕਹਿੰਦੇ ਚੱਬਣ ਕਹਿੰਦੇ ਆ ਦੰਦਾਂ ਨੂੰ। ਕਹਿੰਦੇ ਸਰੀਰ ਦੇ ਵਿੱਚ ਸਭ ਤੋਂ ਜੇ ਮਜ਼ਬੂਤ ਨੇ ਤਾਂ ਉਹ ਸਾਡੇ ਸਰੀਰ ਦੇ ਅੰਗ ਨੇ ਦੰਦ। ਕਹਿੰਦੇ ਜੇ ਦੰਦ ਵੀ ਟੁੱਟਦੇ ਜਾ ਰਹੇ ਨੇ, ਤੇਰਾ ਦੰਦ ਵੀ ਸਾਥ ਛੱਡ ਗਏ, ਤੂੰ ਦੂਜਿਆਂ ਤੇ ਕਾਹਦੀ ਆਸ ਲਾ ਕੇ ਬੈਠਾ? ਕਹਿੰਦੇ ਤੇਰੇ ਸਰੀਰ ਦੇ ਨਾਲ ਰਹਿਣ ਵਾਲੇ ਤੇਰੇ ਅੰਗ ਇਹ ਵੀ ਜਵਾਬ ਦਿੰਦੇ ਜਾਂਦੇ ਐ। ਚੱਬਣ ਚੱਲਣ, ਚੱਬਣ ਕਹਿੰਦੇ ਦੰਦਾਂ ਨੂੰ, ਚੱਬਣ ਚੱਲਣ, ਚੱਲਣ ਕਹਿੰਦੇ ਪੈਰਾਂ ਨੂੰ। ਕਹਿੰਦੇ ਪੈਰ ਵੀ ਜਵਾਬ ਦਿੰਦੇ ਜਾਂਦੇ ਐ। ਪੈਰ ਕਿਵੇਂ ਜਵਾਬ ਦਿੰਦੇ? ਜਦੋਂ ਅਸੀਂ ਜਵਾਨੀ ਚ ਉਦੋਂ ਤੇ ਬੜੀ ਦੂਰ ਤੱਕ ਇਹ ਪੈਰਾਂ ਦੇ ਨਾਲ, ਛੋਟੀਆਂ ਛੋਟੀਆਂ ਲੱਤਾਂ ਦੇ ਨਾਲ ਪਤਾ ਨਹੀਂ ਕਿੱਥੇ ਕਿੱਥੇ ਘੁੰਮ ਆਏ। ਪਰ ਗੁਰੂ ਸਾਹਿਬ ਕਹਿੰਦੇ ਜਦੋਂ ਬੁਢੇਪਾ ਆ ਗਿਆ ਨਾ, ਕਹਿੰਦੇ ਉਦੋਂ ਮੰਜੇ ਦੇ ਕੋਲ ਪਿਆ ਪਾਣੀ ਵਾਲਾ ਕੁੱਜਾ ਵੀ ਚੱਕਿਆ ਨਹੀਂ ਜਾਣਾ। ਕਹਿੰਦੇ ਪੈਰ ਵੀ ਜਵਾਬ ਦੇ ਗਏ ਨੇ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ ਕਿ ਇੰਨੀ ਫਰੀਦਾ ਇੰਨੀ ਨਿੱਕੀ ਜੰਗੀ ਹੈ। ਬਾਬਾ ਫਰੀਦ ਸਾਹਿਬ ਕਹਿੰਦੇ ਐ, ਫਰੀਦਾ ਇੰਨੀ ਨਿੱਕੀ ਜੰਗੀ ਐ, ਥਲ ਡੂੰਗਰ ਭਵੇ ਓਮ, ਅੱਜ ਫਰੀਦਾ ਕੁੱਜੜਾ ਸੈ ਕੋਹਾਂ ਥੀ ਓਮ। ਕਹਿੰਦੇ ਅੱਜ ਪਾਣੀ ਵਾਲਾ ਕੁੱਜਾ ਮੰਜੇ ਦੇ ਕੋਲ ਪਿਆ ਵੀ 100 ਕੋਹ ਦੀ ਦੂਰੀ ਦੇ ਉੱਤੇ ਲੱਗਦਾ ਹੈ, ਪਰ ਕਹਿੰਦੇ ਜਦੋਂ ਜਵਾਨੀ ਸੀ, ਆਹ ਸਰੀਰ ਦੇ ਵਿੱਚ ਜੋਸ਼ ਸੀ, ਉਦੋਂ ਕਹਿੰਦੇ ਵੱਡੇ ਵੱਡੇ ਪਹਾੜ ਵੀ ਸਰ ਕਰਤੇ। ਫਰੀਦਾ ਇੰਨੀ ਨਿੱਕੀ ਜੰਗੀ ਹੈ, ਜੰਗੀ ਹੈ ਕਹਿੰਦੇ ਲੱਤਾਂ ਨੂੰ, ਕਹਿੰਦੇ ਛੋਟੀਆਂ ਛੋਟੀਆਂ ਲੱਤਾਂ ਦੇ ਨਾਲ ਬੜੇ ਸਮੁੰਦਰ, ਬੜੇ ਵੱਡੇ ਵੱਡੇ ਪਹਾੜ ਸਰ ਕਰਤੇ, ਪਰ ਅੱਜ ਬੁਢੇਪਾ ਆ ਗਿਆ, ਲੱਤਾਂ ਜਵਾਬ ਦੇ ਗਈਆਂ। ਕਹਿੰਦੇ ਅੱਜ ਮੰਜੇ ਦੇ ਕੋਲ ਪਿਆ ਪਾਣੀ ਵਾਲਾ ਕੁੱਜਾ ਵੀ 100 ਕੋਹ ਦੀ ਦੂਰੀ ਤੇ ਲੱਗਦਾ ਹੈ। ਚੱਬਣ ਚੱਲਣ ਰਤਨ ਸੇ, ਰਤਨ ਕਹਿੰਦੇ ਅੱਖਾਂ ਨੂੰ, ਕਹਿੰਦੇ ਅੱਖਾਂ ਵੀ ਤੇਰੀਆਂ ਜਵਾਬ ਦੇ ਗਈਆਂ। ਕਿੰਨੇ ਬੰਦਿਆਂ ਨੇ ਐਨਕਾਂ ਲਵਾ ਲਈਆਂ, ਕਿੰਨਿਆਂ ਨੇ ਆਪਰੇਸ਼ਨ ਕਰਵਾ ਲਏ, ਪਰ ਕਹਿੰਦੇ ਅੱਖਾਂ ਤੇ ਜਵਾਬ ਦੇ ਗਈਆਂ ਨਾ।
ਚੱਬਣ ਚੱਲਣ ਰਤਨ ਸੇ ਸੁਣੀਅਰ, ਸੁਣੀਅਰ ਕਹਿੰਦੇ ਕੰਨਾਂ ਨੂੰ, ਕਹਿੰਦੇ ਕੰਨ ਵੀ ਜਵਾਬ ਦਿੰਦੇ ਜਾਂਦੇ ਆ। ਸੁਣੀਅਰ ਵਹਿ ਗਏ ਹੇੜੇ ਮੋਤੀ ਧਾਹਾ ਸੇ ਜਾਨੀ ਚੱਲ ਗਏ। ਕਹਿੰਦੇ ਸਰੀਰ ਧਾਹਾਂ ਮਾਰਦਾ ਕਿ ਮੇਰੇ ਨਾਲ ਦੇ ਸਾਥੀ ਇਹ ਮੇਰੇ ਸਾਥ ਛੱਡ ਕੇ ਜਾ ਰਹੇ ਐ, ਮੈਨੂੰ ਇਕੱਲੇ ਨੂੰ ਛੱਡ ਕੇ ਜਾ ਰਹੇ ਐ, ਕੱਲਾ ਕੱਲਾ ਅੰਗ ਜਾ ਰਿਹਾ ਹੈ। ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਕਹਿੰਦਾ ਸਰੀਰ ਦੀ ਗੱਲ ਕਰਦਾ, ਇਹ ਵੀ ਤੇਰਾ ਨਹੀਂ ਬਣਨਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ ਤੇ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਕਹਿੰਦੇ ਆ, ਮਾਤ ਪਿਤਾ ਸੁਤ ਬੰਧ ਜਨ ਹਿਤ ਜਾ ਸਿਉ ਕੀਨਾ। ਕਹਿੰਦੇ ਮਾਂ ਪਿਓ ਸੁੱਤ ਪੁੱਤਰ ਬੰਧਪ ਭਾਵ ਕੇ ਰਿਸ਼ਤੇਦਾਰ ਸਾਰੇ, ਕਹਿੰਦੇ ਇਹਨਾਂ ਦੇ ਨਾਲ ਬਹੁਤ ਪਿਆਰ ਹੁੰਦਾ ਇਨਸਾਨ ਦਾ। ਪਰ ਗੁਰੂ ਸਾਹਿਬ ਕਹਿੰਦੇ ਇਹ ਵੀ ਤੇਰੇ ਨਾਲ ਨਹੀਂ ਨਿਭਣ ਵਾਲੇ, ਇਹ ਵੀ ਸਾਥ ਛੱਡ ਜਾਣਗੇ ਰਸਤੇ ਦੇ ਵਿੱਚ। ਬੰਦਾ ਕਹਿੰਦਾ ਮੇਰੇ ਤੇ ਰਿਸ਼ਤੇਦਾਰ ਬੜੇ ਤਕੜੇ ਆ, ਮੇਰੇ ਤੇ ਪਰਿਵਾਰ ਸਕੇ ਸੰਬੰਧੀ ਬਹੁਤ ਇੱਜ਼ਤ ਵਾਲੇ ਆ, ਪਰਿਵਾਰ ਤਕੜਾ। ਪਰ ਭਾਈ ਗੁਰਦਾਸ ਸਾਹਿਬ ਕਹਿੰਦੇ ਆ ਜਿੰਨੇ ਮਰਜ਼ੀ ਤਕੜੇ ਹੋਣ, ਜਿੰਨੇ ਮਰਜ਼ੀ ਪਿਆਰ ਵਾਲੇ ਹੋਣ, ਕਹਿੰਦੇ ਇੱਕ ਨਾ ਇੱਕ ਦਿਨ ਸਾਰਿਆਂ ਨੇ ਇਕੱਲੇ ਇਕੱਲੇ ਕਰਕੇ ਛੱਡ ਜਾਣਾ। ਭਾਈ ਗੁਰਦਾਸ ਸਾਹਿਬ ਜੀ ਨੇ ਗਿਣਤੀ ਕੀਤੀ ਸਾਰਿਆਂ ਦੀ। ਭਾਈ ਗੁਰਦਾਸ ਸਾਹਿਬ ਕਹਿੰਦੇ ਨਹੀਂ, ਪਹਿਲਾ ਸ਼ਬਦ ਉਹਨਾਂ ਨੇ ਨਹੀਂ ਲਿਖਤਾ ਕਿ ਸੰਸਾਰ ਦੇ ਵਿੱਚ ਕੋਈ ਨਹੀਂ ਜਿਹੜਾ ਤੇਰਾ ਸਾਥ ਨਿਭਾ ਸਕੇ। ਨਹੀਂ ਦਦਸਾਰ, ਦਦਸਾਰ ਦਾ ਭਾਵ ਹੁੰਦਾ ਦਾਦਕਿਆਂ ਦੇ ਵਿੱਚ, ਕਹਿੰਦੇ ਦਾਦਕਿਆਂ ਦੇ ਵਿੱਚ ਕੋਈ ਨਹੀਂ ਹੈ। ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸੱਜਣ ਕੁਟੰਬ ਸੁਤ ਬੰਧਪ ਨਾ ਭਰਾਤਾ ਹੈ। ਇੱਕੋ ਲਾਈਨ ਦੇ ਵਿੱਚ ਸਾਰਿਆਂ ਨੂੰ ਗਿਣਤਾ ਭਾਈ ਗੁਰਦਾਸ ਜੀਆਂ ਨੇ। ਕਹਿੰਦੇ ਨਹੀਂ ਦਦਸਾਰ ਪਿਤਾ, ਚਾਹੇ ਪਿਤਾ ਹੋਵੇ, ਚਾਹੇ ਦਾਦਾ ਹੋਵੇ, ਚਾਹੇ ਪੜਦਾਦਾ ਹੋਵੇ, ਕਹਿੰਦੇ ਇਹਨਾਂ ਦੇ ਵਿੱਚ ਕੋਈ ਨਹੀਂ ਜਿਹੜਾ ਤੇਰੇ ਨਾਲ ਸਾਥ ਨਿਭਾ ਦੇ। ਕਹਿੰਦੇ ਰਸਤੇ ਦੇ ਵਿੱਚ ਸਾਰਿਆਂ ਨੇ ਜਵਾਬ ਦੇ ਜਾਣਾ, ਰਸਤੇ ਦੇ ਵਿੱਚ ਇਕੱਲੇ ਇਕੱਲੇ ਕਰਕੇ ਕਹਿੰਦੇ ਸਾਰੇ ਤੇਰੇ ਨਾਲ ਟੁੱਟ ਜਾਣਗੇ। ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸੱਜਣ ਕੁਟੰਬ ਸੁਤ ਬੰਧਪ ਨਾ ਭਰਾਤਾ ਹੈ। ਇਸਤਰੀ ਦੀ ਵੀ ਗੱਲ ਕੀਤੀ, ਭਰਾਵਾਂ ਦੀ ਗੱਲ ਕੀਤੀ, ਸੱਜਣ ਕੁਟੰਬ ਰਿਸ਼ਤੇਦਾਰਾਂ ਦੀ ਸਾਰਿਆਂ ਦੀ ਗੱਲ ਕੀਤੀ। ਕਹਿੰਦੇ ਸਾਰੇ ਤੇਰਾ ਸਾਥ ਛੱਡ ਜਾਣਗੇ ਰਸਤੇ ਦੇ ਵਿੱਚ ਹੀ। ਫਿਰ ਬੰਦਾ ਕਹਿੰਦਾ ਮੇਰੇ ਨਾਨਕਿਆਂ ਦੇ ਵਿੱਚ ਹੈਗੇ ਆ ਜੀ, ਮੇਰੇ ਨਾਨਕੇ ਵਧੀਆ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ ਨਾਨਕਿਆਂ ਦੀ ਸੁਣ ਲਓ। ਨਹੀਂ ਨਨਸਾਰ, ਕਹਿੰਦੇ ਨਾਨਕਿਆਂ 'ਚ ਵੀ ਕੋਈ ਨਹੀਂ ਹੈ। ਨਹੀਂ ਨਨਸਾਰ ਮਾਤਾ ਪਰ ਮਾਤਾ ਬਿਰਧ ਪਰ ਮਾਤਾ ਮਾਮੂ ਮਾਮੀ ਮਾਸੀ ਉਹ ਮੌਸਾ ਬਿਬਦ ਵਖਿਆਤਾ ਹੈ। ਕਹਿੰਦੇ ਨਾਨਕਿਆਂ ਦੇ ਵਿੱਚ ਵੀ ਕੋਈ ਨਹੀਂ ਹੈ, ਨਾ ਮਾਂ ਨਾ ਨਾਨੀ ਨਾ ਪੜਨਾਨੀ ਨਾ ਮਾਮਾ ਨਾ ਮਾਮੀ ਨਾ ਮਾਸੀ ਨਾ ਮੌਸਾ। ਕਹਿੰਦੇ ਇਹਨਾਂ ਦੇ ਵਿੱਚ ਵੀ ਕੋਈ ਨਹੀਂ ਜਿਹੜਾ ਤੇਰਾ ਧੁਰ ਤੱਕ ਸਾਥ ਨਿਭਾ ਦੇ। ਕਹਿੰਦੇ ਰਸਤੇ ਦੇ ਵਿੱਚ ਸਾਰਿਆਂ ਨੇ ਇਕੱਲੇ ਇਕੱਲੇ ਕਰਕੇ ਸਾਥ ਛੱਡ ਜਾਣਾ। ਕਹਿੰਦੇ ਫਿਰ ਬੰਦਾ ਤੀਸਰੀ ਥਾਂ ਤੇ ਜਾ ਕੇ ਕਹਿੰਦਾ ਮੇਰੇ ਸਹੁਰੇ ਹੈਗੇ ਆ ਜੀ, ਮੇਰੇ ਸਹੁਰਿਆਂ ਦੇ ਵਿੱਚ ਬੜੇ ਤਕੜੇ ਐ। ਭਾਈ ਗੁਰਦਾਸ ਸਾਹਿਬ ਨੇ ਸਹੁਰਿਆਂ ਦੀ ਗੱਲ ਵੀ ਕੀਤੀ। ਭਾਈ ਗੁਰਦਾਸ ਸਾਹਿਬ ਕਹਿੰਦੇ ਨਹੀਂ ਸਸੁਰਾਰ ਸਾਸ ਸਾਸਰੋ ਸਾਰੋ ਸਾਰੇ, ਨਹੀਂ ਬਿਰਤੀ ਸੁਰ ਜਾਚਕ ਨਾ ਦਾਤਾ ਹੈ। ਕਹਿੰਦੇ ਨਾ ਸਹੁਰਿਆਂ ਦੇ ਵਿੱਚ ਨਾ ਸੱਸ ਨਾ ਸਹੁਰਾ ਨਾ ਸਾਰੋ ਸਾਰੇ, ਜਿੱਦਾਂ ਭਾਈ ਗੁਰਦਾਸ ਜੀ ਨੇ ਲਿਖਿਆ। ਕਹਿੰਦੇ ਇਹਨਾਂ ਦੇ ਵਿੱਚ ਵੀ ਕੋਈ ਨਹੀਂ ਹੈ। ਨਹੀਂ ਬਿਰਤੀ ਸੁਰ ਜਾਚਕ ਨਾ ਦਾਤਾ ਹੈ। ਬਿਰਤੀ ਸੁਰ ਕਹਿੰਦੇ ਆ ਪਾਂਧੇ ਨੂੰ, ਜਿਹੜਾ ਕਹਿੰਦਾ ਮੈਂ ਤੇਰਾ ਜਿਹੜਾ ਸਮਾਨ ਹੈ ਉਹ ਮਿਰਤਕ ਜਿਹੜੇ ਸਰੀਰ ਹੁੰਦੇ ਆ, ਜਿਹੜੇ ਇੱਥੋਂ ਚਲੇ ਜਾਂਦੇ ਆ, ਉਹਨਾਂ ਤੱਕ ਪਹੁੰਚਾ ਦਾਂਗਾ। ਕਹਿੰਦੇ ਉਹ ਵੀ ਝੂਠੀਆਂ ਗੱਲਾਂ ਨੇ, ਕਹਿੰਦੇ ਉਹ ਵੀ ਡੀਂਗਾਂ ਮਾਰਨ ਵਾਲੀਆਂ ਗੱਲਾਂ ਨੇ, ਉਹਨਾਂ ਦੇ ਵਿੱਚ ਵੀ ਕਹਿੰਦੇ ਕੋਈ ਨਹੀਂ ਹੈ ਜਿਹੜਾ ਤੇਰਾ ਸਾਥ ਨਿਭਾ ਦੇ। ਤੇ ਭਾਈ ਗੁਰਦਾਸ ਸਾਹਿਬ ਲਾਸਟ ਪੰਕਤੀ ਜਿਹੜੀ ਉਹਦੇ ਵਿੱਚ ਕਹਿੰਦੇ ਆ, ਅਸਨ ਵਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ, ਗੁਰ ਸਿੱਖ ਸਾਧ ਸੰਗਤ ਕੋ ਨਾਤਾ ਹੈ। ਕਹਿੰਦੇ ਅਸਨ ਕਹਿੰਦੇ ਆ ਖਾਣ ਵਾਲੀਆਂ ਚੀਜ਼ਾਂ ਨੂੰ, ਕਹਿੰਦੇ ਖਾਣ ਵਾਲੀਆਂ ਚੀਜ਼ਾਂ ਵੀ ਕਹਿੰਦੇ ਉਹ ਸਾਥ ਨਹੀਂ ਨਿਭਾ ਸਕਦੀਆਂ। ਅਸਨ ਵਸਨ, ਵਸਨ ਕਹਿੰਦੇ ਆ ਪਹਿਨਣ ਵਾਲੀਆਂ ਚੀਜ਼ਾਂ ਨੂੰ। ਅਸਨ ਵਸਨ ਧਨ ਧਾਮ, ਧਨ ਕਹਿੰਦੇ ਆ ਪੈਸੇ ਨੂੰ, ਧਾਮ ਕਹਿੰਦੇ ਆ ਵੱਡੇ ਵੱਡੇ ਮਹਿਲਾਂ ਨੂੰ। ਕਹਿੰਦੇ ਇਹਨਾਂ ਦੇ ਵਿੱਚੋਂ ਵੀ ਕੋਈ ਨਹੀਂ ਜਿਹੜਾ ਤੇਰਾ ਸਾਥ ਨਿਭਾ ਦੇ। ਆ ਹੁਣ ਆਪਾਂ ਵੇਖਿਆ ਹੀ ਹੈ ਪਾਣੀ ਕਿੰਨਾ ਆ ਰਿਹਾ, ਕਿੰਨੇ ਘਰ ਢਹਿ ਢੇਰੀ ਹੋ ਗਏ, ਉਹਨਾਂ ਨੇ ਸਾਥ ਨਹੀਂ ਨਾ ਨਿਭਾਇਆ। ਭਾਈ ਗੁਰਦਾਸ ਸਾਹਿਬ ਕਹਿੰਦੇ ਅਸਨ ਵਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ, ਗੁਰ ਸਿੱਖ ਸਾਧ ਸੰਗਤ ਕੋ ਨਾਤਾ ਹੈ। ਅਸਲੀ ਜਿਹੜਾ ਨਾਤਾ ਹੈ ਨਾ, ਜਿਹੜਾ ਸਾਥ ਨਿਭਾਉਣ ਵਾਲਾ ਹੈ, ਉਹ ਗੁਰੂ ਦਾ ਤੇ ਸੰਗਤ ਦਾ, ਜਿੱਥੇ ਆਪਾਂ ਸਾਰੇ ਬੈਠੇ ਆ। ਜਿਹੜੀ ਸੰਗਤ ਹੈ ਤੇ ਗੁਰੂ ਹੈ, ਕਹਿੰਦੇ ਇਹ ਸਾਰਾ ਸਾਥ ਨਿਭਾਉਣ ਵਾਲਾ ਹੈ। ਕਹਿੰਦੇ ਦੁਨੀਆ ਦੇ ਵਿੱਚ ਹੋਰ ਕੋਈ ਨਹੀਂ ਹੈ। ਇੱਥੇ ਭਾਈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਇਹੀ ਕਹਿੰਦੇ ਆ ਕਿ ਮਾਤ ਪਿਤਾ ਸੁਤ ਬੰਧ ਜਨ ਹਿਤ ਜਾ ਸਿਉ ਕੀਨਾ। ਕਹਿੰਦੇ ਇਹਨਾਂ ਦੇ ਵਿੱਚ ਕੋਈ ਨਹੀਂ ਹੈ, ਜੇ ਹੈ ਤਾਂ ਗੁਰੂ ਹੈ ਸਾਡਾ, ਜਿਹੜਾ ਸਾਡਾ ਸਾਥ ਨਿਭਾ ਦਿੰਦਾ। ਜੀਉ ਛੁੱਟਿਓ ਜਬ ਦੇਹ ਤੇ ਡਾਰ ਅਗਨ ਮਹਿ ਦੀਨਾ। ਕਹਿੰਦੇ ਜੀਉ ਛੁੱਟਿਓ, ਜਿੱਦੇ ਜਿੰਦ ਦੇ ਵਿੱਚੋਂ ਆਹ ਸਰੀਰ ਦੇ ਅੰਦਰੋਂ ਜਿੰਦ ਨਿਕਲ ਗਈ ਨਾ, ਜੀਉ ਛੁੱਟਿਓ ਜਬ ਦੇਹ ਤੇ, ਕਹਿੰਦੇ ਜਿੱਦੇ ਆਹ ਸਰੀਰ ਦੇ ਅੰਦਰੋਂ ਜਿੰਦ ਨਿਕਲ ਗਈ ਨਾ, ਡਾਰ ਅਗਨ ਮਹਿ ਦੀਨਾ। ਕਹਿੰਦੇ ਜਿਹੜੇ ਸਾਕੇ ਸੰਬੰਧੀ ਸੱਜਣ ਮਿੱਤਰ ਯਾਰ ਦੋਸਤ ਸਾਰੇ ਸੀ ਨਾ, ਉਹਨਾਂ ਨੇ ਚੱਕ ਕੇ ਫਿਰ ਅੱਗ ਦੇ ਹਵਾਲੇ ਕਰ ਦੇਣਾ। ਕਹਿੰਦੇ ਜੀਉ ਛੁੱਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਅਗਨ ਕਹਿੰਦੇ ਅੱਗ ਨੂੰ, ਕਹਿੰਦੇ ਉਹਦੇ ਵਿੱਚ ਧਰ ਕੇ ਆ ਜਾਣਾ ਤੈਨੂੰ। ਜੀਵਤ ਲਉ ਵਿਵਹਾਰ ਹੈ, ਜਗ ਕੋ ਤੁਮ ਜਾਣੋ। ਕਹਿੰਦੇ ਜਿੰਨਾ ਚਿਰ ਦੁਨੀਆ ਜਿਉਂਦੀ ਆ, ਜਿੰਨਾ ਚਿਰ ਸਾਕ ਸੰਬੰਧੀ ਜਿਉਂਦੇ ਆ, ਓਨਾ ਚਿਰ ਉਹਨਾਂ ਦੇ ਨਾਲ ਪਿਆਰ ਹੈ, ਉਹਨਾਂ ਚਿਰ ਉਹਨਾਂ ਦੇ ਨਾਲ ਸਾਡਾ ਵਰਤ ਵਰਤੇਵਾ ਹੈ। ਜੀਵਤ ਲਉ ਵਿਵਹਾਰ ਹੈ, ਜਗ ਕੋ ਤੁਮ ਜਾਣੋ। ਕਹਿੰਦੇ ਇਹ ਸੰਸਾਰ ਨੂੰ ਜਾਣ ਲਓ, ਜਿੰਨਾ ਚਿਰ ਜਿੰਦ ਹੈ, ਜਿੰਨਾ ਚਿਰ ਜਿਉਂਦੇ ਆ, ਓਨਾ ਚਿਰ ਸਾਰਿਆਂ ਦੇ ਨਾਲ ਸਾਡਾ ਪਿਆਰ ਬਣਿਆ ਰਹਿੰਦਾ। ਪਰ ਮਰਨ ਤੋਂ ਬਾਅਦ ਕਹਿੰਦੇ ਕੋਈ ਵੀ ਤੇਰਾ ਸੰਗੀ ਸਾਥੀ ਨਹੀਂ। ਜੇ ਮਰਨ ਤੋਂ ਬਾਅਦ ਸੰਗੀ ਸਾਥੀ ਹੈ, ਉਹ ਹੈ ਗੁਰੂ, ਜਿਹਦੇ ਬਾਬਤ ਗੁਰੂ ਸਾਹਿਬ ਕਹਿੰਦੇ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀ ਬੰਦੇ ਵਿਛੜੇ ਓਏ ਮੋਇਆਂ ਨਾ ਜਾਹੀ ਛੋੜ। ਕਹਿੰਦੇ ਗੁਰੂ ਨੇ ਸਾਨੂੰ ਮਰਨ ਤੋਂ ਬਾਅਦ ਵੀ ਸਾਡੀ ਬਾਂਹ ਨਹੀਂ ਛੱਡਣੀ, ਜੇ ਅਸੀਂ ਗੁਰੂ ਨੂੰ ਆਪਣੀ ਬਾਂਹ ਫੜਾ ਦੇਵਾਂਗੇ। ਨਾਨਕ ਹਰ ਗੁਣ ਗਾਏ ਲੈ ਸਭ ਸੁਫਨ ਸਮਾਨੋ। ਕਹਿੰਦੇ ਉਸ ਪਰਮਾਤਮਾ ਦੇ ਗੁਣ ਗਾ ਲੋ, ਜਿੰਨੇ ਉਹਦੇ ਗੁਣ ਗਾਏ ਜਾਣਗੇ ਓਨੇ ਹੀ ਘੱਟ ਨੇ। ਕਹਿੰਦੇ ਨਾਨਕ ਹਰ ਗੁਣ ਗਾਏ ਲੈ ਸਭ ਸੁਫਨ ਸਮਾਨੋ। ਕਹਿੰਦੇ ਸਾਰਾ ਸੰਸਾਰ ਜਿੰਨਾ ਦੇਖ ਰਹੇ ਆਪਾਂ, ਕਹਿੰਦੇ ਇਹ ਤੇ ਸੁਪਨੇ ਦੀ ਨਿਆਈ ਹੈ, ਕਹਿੰਦੇ ਸੁਪਨੇ ਵਰਗਾ ਹੀ ਹੈ। ਬਸ ਇੱਕ ਸੁਪਨਾ ਸਾਨੂੰ ਆਉਂਦਾ ਰਾਤ ਨੂੰ ਜਦੋਂ ਅਸੀਂ ਸੁੱਤੇ ਪਏ ਹੁੰਨੇ ਆ, ਜਦੋਂ ਅੱਖ ਖੁੱਲ ਜਾਂਦੀ ਹੈ ਉਦੋਂ ਸੁਪਨਾ ਟੁੱਟ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਇੱਕ ਸੁਪਨਾ ਅੱਖਾਂ ਖੁੱਲੀਆਂ 'ਚ ਚੱਲ ਰਿਹਾ ਹੈ, ਜਿੱਦੇ ਅੱਖਾਂ ਬੰਦ ਹੋ ਗਈਆਂ ਕਹਿੰਦੇ ਉਦੇ ਸੁਪਨਾ ਟੁੱਟ ਜਾਣਾ। ਬਸ ਗੁਰੂ ਸਾਹਿਬ ਇਸ ਸ਼ਬਦ ਦੇ ਰਾਹੀਂ ਸਾਨੂੰ ਸਮਝਾਉਣਾ ਚਾਹੁੰਦੇ ਆ ਕਿ ਗੁਰੂ ਦੇ ਨਾਲ ਜੁੜੋ, ਗੁਰਬਾਣੀ ਦੇ ਨਾਲ ਜੁੜੋ। ਗੁਰਬਾਣੀ ਦੇ ਵਿੱਚੋਂ ਸਾਨੂੰ ਜੀਵਨ ਦੀ ਜਾਚ ਮਿਲਦੀ ਹੈ, ਸਾਨੂੰ ਜਿਉਣ ਦਾ ਢੰਗ ਮਿਲਦਾ ਹੈ। ਜੇ ਗੁਰੂ ਦੇ ਨਾਲ ਨਹੀਂ ਜੁੜਾਂਗੇ, ਕਹਿੰਦੇ ਫਿਰ ਕਿਸੇ ਨੇ ਵੀ ਸਾਥ ਨਹੀਂ ਨਿਭਾਉਣਾ। ਜੇ ਗੁਰੂ ਦੇ ਨਾਲ ਜੁੜ ਜਾਂਗੇ, ਫਿਰ ਕਹਿੰਦੇ ਸਾਰੀ ਦੁਨੀਆ ਵੀ ਸਾਥ ਨਿਭਾਉਣ ਨੂੰ ਤਿਆਰ ਹੈ। ਇੱਥੇ ਗੁਰੂ ਸਾਹਿਬ ਸਾਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਜੀਵਤ ਲਉ ਵਿਵਹਾਰ ਹੈ, ਜਗ ਕਉ ਤੁਮ ਜਾਣੋ, ਨਾਨਕ ਹਰ ਗੁਣ ਗਾਏ ਲੈ ਸਭ ਸੁਫਨ ਸਮਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।